Daily post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮੈਂ ਤੁਹਾਡੇ ਨਾਲ ਨਵਦੀਪ ਮਾਨਤਾ। ਇਸ ਵੇਲੇ ਦੀ ਵੱਡੀ ਖਬਰ ਕੌਸ਼ਲਿਆ ਡੈਮ ਦੇ ਨਾਲ ਜੁੜੀ ਹੋਈ ਹੈ, ਜਿਸ ਤੇ ਕਿ ਦਰਵਾਜ਼ੇ ਖੋਲ ਦਿੱਤੇ ਗਏ ਨੇ ਤੇ ਅਜਿਹੇ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਪਾਣੀ ਸੂਰਜਪੁਰ ਅਤੇ ਨਾਡਾ ਸਾਹਿਬ ਵਾਲੇ ਪਾਸੇ ਵਧਦਾ ਹੋਇਆ ਵਿਖਾਈ ਦੇ ਰਿਹਾ। ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ। ਤਾਂ ਇਸ ਸਭ ਦੇ ਵਿਚਾਲੇ ਇਹ ਤਸਵੀਰਾਂ ਜਿਹੜੀਆਂ ਨੇ ਕੌਸ਼ਲਿਆ ਡੈਮ ਦੀਆਂ ਸਾਹਮਣੇ ਆਈਆਂ ਨੇ, ਜਿਹਦੇ ਕਿ ਦਰਵਾਜ਼ੇ ਖੋਲ ਦਿੱਤੇ ਗਏ ਨੇ। ਖਤਰੇ ਦੇ ਨਿਸ਼ਾਨ ਤੋਂ ਬੇਹੱਦ ਨਜ਼ਦੀਕ ਚੱਲ ਰਿਹਾ ਸੀ ਇਹ ਡੈਮ, ਜਿਸ ਕਰਕੇ ਇਸ ਦੇ ਦਰਵਾਜ਼ੇ ਅੱਜ ਖੋਲ੍ਹਣੇ ਪਏ ਨੇ ਤੇ ਅਜਿਹੇ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਪਾਣੀ ਵੱਖੋ-ਵੱਖ ਥਾਵਾਂ ਦੇ ਉੱਤੇ, ਯਾਨੀ ਕਿ ਸੂਰਜਪੁਰ ਅਤੇ ਨਾਡਾ ਸਾਹਿਬ ਦੇ ਵੱਲ ਵਧਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਅਲਰਟ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੇ ਡੈਮ ਦੇ ਆਲੇ ਦੁਆਲੇ ਲੋਕ ਰਹਿੰਦੇ ਨੇ ਉਹ ਡੈਮ ਵਾਲੇ ਪਾਸੇ ਨਾ ਜਾਣ, ਦਰਿਆਵਾਂ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਜੇਕਰ ਇਹ ਬਾਕੀ ਡੈਮਾਂ ਦਾ ਵੀ ਪਾਣੀ ਇਸੇ ਤਰ੍ਹਾਂ ਖਤਰੇ ਦੇ ਨਿਸ਼ਾਨ ਦੇ ਉੱਤੇ ਪਹੁੰਚ ਗਿਆ ਤਾਂ ਉਹਨਾਂ ਦੇ ਫਲੱਡ ਗੇਟ ਵੀ ਜਿਹੜੇ ਆ ਖੋਲ੍ਹਣੇ ਪੈ ਸਕਦੇ ਨੇ। ਕੌਸ਼ਲਿਆ ਡੈਮ ਦੀਆਂ ਇਹ ਤਸਵੀਰਾਂ ਨੇ ਕਿ ਜਿਸ ਵੇਲੇ ਉਸ ਦੇ ਦਰਵਾਜ਼ੇ ਖੋਲ੍ਹੇ ਗਏ ਤਾਂ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਅੱਗੇ ਵਧਦਾ ਹੋਇਆ ਵਿਖਾਈ ਦੇ ਰਿਹਾ ਹੈ। ਨਾਡਾ ਸਾਹਿਬ ਅਤੇ ਸੂਰਜਪੁਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਇਹ ਪਾਣੀ ਵੱਧ ਰਿਹਾ। ਹਾਲਾਂਕਿ ਪੰਜਾਬ ਦੇ ਕਈ ਇਲਾਕੇ ਜਿਹੜੇ ਆ ਇਸ ਵੇਲੇ ਇਸ ਪਾਣੀ ਦੀ ਮਾਰ ਦੇ ਹੇਠਾਂ ਆਏ ਹੋਏ ਨੇ। ਲੋਕ ਜਿਹੜੇ ਆ ਮੰਗ ਕਰ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਵੇ। ਪ੍ਰਸ਼ਾਸਨ ਵੀ ਜਦੋਜਹਿਦ ਕਰਦਾ ਹੋਇਆ ਵਿਖਾਈ ਦੇ ਰਿਹਾ। ਉੱਤਰਾਖੰਡ ਦੇ ਵਿੱਚ ਬੀਤੇ ਦਿਨੀ ਬੱਦਲ ਫਟਿਆ, ਉਸ ਬੱਦਲ ਫਟਣ ਦੇ ਕਰਕੇ ਅਨੇਕਾਂ ਲੋਕ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਚੁੱਕੇ ਨੇ। ਘਰਾਂ ਦੇ ਘਰ ਜਿਹੜੇ ਆ ਮਲਬੇ ਹੇਠਾਂ ਦਬ ਚੁੱਕੇ ਨੇ, ਗੱਡੀਆਂ ਰੁੜ ਗਈਆਂ ਸਨ ਤੇ ਹੁਣ ਇੱਕ ਵਾਰ ਫਿਰ ਤੋਂ ਇਹ ਜੋ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਉਸ ਪਹਾੜਾਂ ਦੇ ਵਿੱਚ ਪੈ ਰਹੇ ਮੀਂਹ ਦੇ ਕਰਕੇ ਮੈਦਾਨੀ ਖੇਤਰਾਂ ਦੇ ਵਿੱਚ ਵੀ ਬਿਪਤਾ ਬਣਦੀ ਹੋਈ ਵਿਖਾਈ ਦੇ ਰਿਹਾ। ਕੌਸ਼ਲਿਆ ਡੈਮ ਦੇ ਦਰਵਾਜ਼ੇ ਖੋਲ੍ਹੇ ਗਏ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਹਨੇਰੀ ਤੋਂ ਵੀ ਤੇਜ਼ ਇਹ ਪਾਣੀ ਜਿਹੜਾ ਅੱਗੇ ਮੈਦਾਨੀ ਖੇਤਰਾਂ ਦੇ ਵੱਲ ਵਧਦਾ ਹੋਇਆ ਵਿਖਾਈ ਦੇ ਰਿਹਾ। ਕੁਦਰਤ ਦਾ ਕਹਿਰ ਕਹਿ ਲਈਏ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਇਸ ਕਦਰ ਜੋ ਹੈ ਪਾਣੀ ਬੜੀ ਤੇਜ਼ੀ ਦੇ ਨਾਲ ਅੱਗੇ ਵਧਦਾ ਹੋਇਆ ਵਿਖਾਈ ਦੇ ਰਿਹਾ। ਸੂਰਜਪੁਰ ਅਤੇ ਨਾਡਾ ਸਾਹਿਬ ਵਾਲੇ ਇਲਾਕਿਆਂ ਦੇ ਵਿੱਚ ਅਲਰਟ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਪਾਣੀ ਦੀ ਸਪੀਡ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਅੱਗੇ ਵੱਧ ਰਿਹਾ। ਤਾਂ ਦੂਜੇ ਪਾਸੇ ਕਈ ਥਾਵਾਂ ਦੇ ਉੱਤੇ ਸੜਕਾਂ ਵੀ ਟੁੱਟ ਚੁੱਕੀਆਂ ਨੇ, ਲੋਕਾਂ ਦਾ ਸੰਪਰਕ ਵੀ ਕਈ ਪਿੰਡਾਂ ਦੇ ਨਾਲੋਂ ਟੁੱਟ ਚੁੱਕਿਆ। ਹਾਲਾਤ ਕਾਫੀ ਮੰਦਭਾਗੇ ਬਣਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਪਹਾੜੀ ਖੇਤਰਾਂ ਦੇ ਵਿੱਚ ਪੈ ਰਿਹਾ ਮੀਂਹ ਮੈਦਾਨੀ ਖੇਤਰਾਂ ਦੇ ਲਈ ਬਿਪਤਾ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ। ਤਬਾਹੀ ਦਾ ਖੌਫਨਾਕ ਮੰਜ਼ਰ ਜਿਹੜਾ ਸਾਹਮਣੇ ਆ ਰਿਹਾ, ਕਿਉਂਕਿ ਜਿਹੜੇ ਡੈਮਸ ਨੇ ਉਹਨਾਂ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾਂਦਾ ਹੋਇਆ ਵਿਖਾਈ ਦੇ ਰਿਹਾ, ਭਾਵੇਂ ਉਹ pong dam ਹੋਵੇ ਤੇ ਭਾਵੇਂ ਭਾਖੜਾ ਡੈਮ ਹੋਵੇ। ਪ੍ਰਸ਼ਾਸਨ ਲਗਾਤਾਰ ਸਾਰੀ ਸਥਿਤੀ ਦੇ ਉੱਤੇ ਨਜ਼ਰ ਬਣਾਈ ਹੋਈ ਹੈ।
ਤੇ ਇਹ ਵੀ ਅਲਰਟ ਜਾਰੀ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਕਿ ਆਖਿਰਕਾਰ ਕਿਸੇ ਤਰ੍ਹਾਂ ਦੀ ਡਰਨ ਜਾਂ ਘਬਰਾਉਣ ਦੀ ਲੋੜ ਨਹੀਂ ਹੈ, ਬਲਕਿ ਸੁਰੱਖਿਅਤ ਥਾਵਾਂ ਦੇ ਉੱਤੇ ਜਾਇਆ ਜਾਏ। ਤਾਂ ਜਿਹੜੇ ਆਮ ਘਰਾਂ ਦੇ ਲੋਕ ਹੁੰਦੇ ਨੇ, ਜਿਨ੍ਹਾਂ ਨੇ ਇੱਕ ਇੱਕ ਰੁਪਈਆ ਜੋੜ ਕੇ ਆਪਣਾ ਘਰ ਅਤੇ ਘਰ ਦਾ ਸਮਾਨ ਬਣਾਇਆ ਹੁੰਦਾ, ਉਹਨਾਂ ਦੇ ਲਈ ਇਹ ਕਾਫੀ ਜ਼ਿਆਦਾ ਔਖੀ ਘੜੀ ਆ ਜਾਂਦੀ ਹੈ ਕਿ ਜਦੋਂ ਮੀਂਹ ਦੇ ਪਾਣੀ ਦੇ ਕਰਕੇ ਸਭ ਕੁਝ ਰੁੜ ਜਾਂਦਾ ਹੈ ਤੇ ਉਹ ਭਰੇ ਭਰਾਏ ਘਰ ਜਿਹੜੇ ਆ ਛੱਡ ਕੇ ਜਾਣਾ ਹੀ ਪੈਂਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਕੌਸ਼ਲਿਆ ਡੈਮ ਦੀਆਂ ਨੇ, ਜਿੱਥੇ ਕਿ ਦਰਵਾਜ਼ੇ ਖੋਲ੍ਹਣ ਤੋਂ ਬਾਅਦ ਹਨੇਰੀ ਤੋਂ ਵੀ ਜ਼ਿਆਦਾ ਸਪੀਡ ਦੇ ਨਾਲ ਪਾਣੀ ਅਤੇ ਮਲਬਾ ਅੱਗੇ ਵਧਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਅਜਿਹੇ ਦੇ ਵਿੱਚ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਚਿੰਤਾ ਸਤਾ ਰਹੀ ਹੈ।